ਸੂਰਤ ਮਲਿਆ ਪਿੰਡ ਦੇ ਥਾਣੇ ਦੇ ਵਿੱਚ ਉੱਥੇ ਸਾਡਾ ਪੁਲਿਸ ਸਾਥੀ ਸੀਗਾ ਉਹਦੇ ਘਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ ਔਰ ਇਹ ਜਦੋਂ ਦੋਨੋਂ ਬਲਾਸਟ ਹੁੰਦੇ ਆ ਇਹਨਾਂ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆ ਨਾਮ ਦਾ ਇੱਕ ਜਿਹੜਾ ਗੈਂਗਸਟਰ ਆ ਹੁਣ ਆਪਣੇ ਆਪ ਨੂੰ ਅਤਵਾਦੀ ਕਹਿੰਦਾ ਆ ਬਾਹਰ ਅਮਰੀਕਾ ਬੈਠਾ ਉਹਨੇ ਇਹ ਜ਼ਿੰਮੇਵਾਰੀ ਲਈ ਸੀ ਔਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਹੈੱਡ ਦੇ ਤਹਿਤ ਇਹਨੇ ਆਪ ਦਾ ਇਹ ਜ਼ਿੰਮੇਵਾਰੀ ਲਈ ਸੀ ਮਟਾਲਾ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਟੀਮ ਨੇ ਬਹੁਤ ਛੇਤੀ ਹੀ ਦੋਨੋਂ ਕੇਸ ਫੇਸ ਕੀਤੇ ਆ ਅੱਜ ਇਸ ਕੇਸ ਦੇ ਵਿੱਚ ਮੋਹਿਤ ਤੇ ਵਿਸ਼ਾਲ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਮੋਹਿਤ ਨੂੰ ਜਦੋਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ ਤਾਂ ਮੌਕੇ ਤੇ ਮੋਹਿਤ ਨੇ ਉੱਥੇ ਜਿੱਥੇ ਮਹਿਤੇ ਥਾਣੇ ਦੇ ਏਰੀਆ ਵਿੱਚ ਉੱਥੇ ਜਿੱਥੇ ਇਹਨੇ ਪਿਸਟਲ ਲੁਕੋਇਆ ਹੋਇਆ ਸੀ ਇਨੇ ਪਿਸਟਲ ਚੁੱਕ ਕੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤਾਂ ਸਾਡਾ ਇੱਕ ਸਾਥੀ ਜ਼ਖਮੀ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਆਰਵਾਈ ਕਰਦੇ ਹੋਏ ਸੈਲਫ ਡਿਫੈਂਸ ਵਿੱਚ ਗੋਲੀਆਂ ਚਲਾਈਆਂ ਜਿਹੜਾ ਉਹ ਮੋਹਿਤ ਉਥੇ ਮੌਕੇ ਤੇ ਜ਼ਖਮੀ ਹੋ ਗਿਆ ਤੇ ਹਸਪੀਟਲ ਇੱਥੇ ਲਿਆਂਦਾ ਗਿਆ ਤੇ ਜੋ ਡਾਕਟਰਸ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ ਸੋ ਇ ਵਿੱਚ ਟੋਟਲ 4 ਬੰਦੇ ਇਨਵੋਲਡ ਸੀਗੇ ਦੋ ਅਸੀਂ ਅਰੈਸਟ ਕਰ ਲਏ ਆ ਦੂਜੇ ਦੋ ਆ ਦੋਆਂ ਚੋਂ ਇੱਕ ਦੀ ਡੇਥ ਹੋ ਗਈ ਹੈ এনਕਾਊਂਟਰ ਦੇ ਵਿੱਚ ਪੁਲਿਸ ਨੇ ਜੋ ਸੈਲਫ ਡਿਫੈਂਸ ਦੀਆਂ ਕਾਰਵਾਈਆਂ ਚਲਾਈਆਂ ਇੱਕ ਅਰੈਸਟ ਹੋਰ ਦੂਸਰੇ ਦੋ ਉਹ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ ਇਹ ਬੜਾ ਕਲੀਅਰ ਮੈਸੇਜ ਹੈ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਾਊਗਾ ਪੰਜਾਬ ਦੇ ਅਮਨ ਚੈਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ ਪੁਲਿਸ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕਰੂਗੀ ਔਰ ਇਹ ਕਿਸੇ ਕਿਸਮ ਦਾ ਵੀ ਕੋਈ ਵੀ ਸ਼ਰਾਰਤ ਬਾਜ਼ੀ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਸਖਤੋ ਸਖਤ ਅਸੀਂ ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਦਵਾ। ਸਰ ਮੋਹਿਦ ਜਾਂ ਵਿਸ਼ਾਲ ਦੇ ਬੈਕਟੌਨ ਦੀ ਗਲਤੀ ਜਿਹੜੀ ਉਹਦੇ ਕਿੰਨੇ ਕ੍ਰਿਮੀਨਲ ਇਨਡੈਕਟ ਕਰਤਾ। ਉਹ ਅਸੀਂ ਹੁਣ ਸਾਰੇ ਕਿਉਂਕਿ ਇਹ ਅੱਜ ਹੀ ਅਰੈਸਟ ਕੀਤੇ ਗਏ ਸੀਗੇ। ਇਹਨਾਂ ਸਾਰਿਆਂ ਦੇ ਅਸੀਂ ਕਰ ਰਹੇ ਆ। ਅ ਇਹ ਬੇਸਿਕਲੀ ਸਾਰੇ ਪਾਕਿਸਤਾਨ ਆਈਐਸਆਈ ਨਾਲ ਇਨਟੈਕਟ ਸੀਗੇ ਹੈਪੀ ਪਾਸ਼ੀਆ ਇਹਨਾਂ ਨੂੰ ਚਲਾ ਰਿਹਾ ਸੀਗਾ। ਜਿਹੜੇ ਇਹਨਾਂ ਦੇ ਦੂਜੇ ਦੋ ਸਾਥੀ ਵੀ ਆ ਉਹ ਵੀ ਅਸੀਂ ਜਿਹੜੇ ਫੜਨੇ ਆ ਉਹ ਵੀ ਉੱਥੋਂ ਹੀ ਸਾਰੀਆਂ ਇਹ ਦਸ਼ਾਪ੍ਰਦੇਸ਼ ਲੈਂਦੇ ਸੀ ਤਾਂ ਉਹ ਬਲਾਸਟ ਕੀਤੇ ਗਏ ਸੀ ਪਹਿਲਾਂ ਕਿਰੀ ਕੋ ਮਰ ਗਈ ਇਹਨਾਂ ਬਲਾਸਟ ਆ ਜਿਹੜਾ ਇਹ ਤਕਰੀਬਨ 25 20 25 26 ਸਾਲ ਦਾ ਯਾਰ ਕੀ ਕੀ ਰਿਕਵਰ ਕੀਤਾ ਗਿਆ ਸੀ ਇੱਕ ਪਿਸਤਲ ਤੇ ਬਹੁਤ ਦਾ ਰਿਕਵਰ ਹੋਇਆ ਸੀ ਪਿਸਤਲ ਇਹਨੂੰ ਇੱਕ ਬਟਾਲੇ ਕਿੱਥੋਂ ਦੀ ਗ੍ਰਿਫਤਾਰ ਕੀਤਾ ਸੀ ਇਹ ਬਟਾਲੇ ਜਿਹੜਾ 모ਹਿਤ ਹੈਗਾ ਜਿਹਦਾ ਇਨਕਾਉਂਟਰ ਚ ਡੈਥ ਹੋਈ ਆ ਇਹਨੂੰ ਅਸੀਂ ਮੇਨ ਰੋਡ ਤੇ ਜਿਹੜਾ ਸਾਡਾ ਵਿਦੀਪੁਰ ਨਾਕਾ ਹੈ ਉਥੋਂ ਇਹਨੂੰ ਅरेस्ट ਕੀਤਾ ਸੀਗਾ ਤੇ ਜਿਹੜਾ ਵਿਸ਼ਾਲ ਉਹਨੂੰ ਉਹਦੇ ਘਰ ਤੋਂ ਹੀ ਅਸੀਂ ਅਰੈਸਟ ਕੀਤਾ ਸੀ 모ਹਿਤ ਕਿੱਥੋਂ ਦਾ ਰਹਿਣ ਵਾਲਾ ਸੀ ਮੋਹਿਤ ਤੇ ਇਹ ਮੋਦੇ ਦੀ ਕੋਈ ਜਿਹੜਾ ਹੈ ਆਪਣੇ ਬਟਾਲੇ ਦੇ ਨਾਲ ਹੀ ਉੱਥੋਂ ਦਾ ਰਹਿਣ ਵਾਲਾ ਹੈ ਜੀ ਤੇ ਜਿਹੜਾ ਵਿਸ਼ਾਲ ਹੈਗਾ ਇਹ ਬਾਸ ਰਿਪੋਰਟ ਦਾ ਉੱਥੋਂ ਦਾ ਸੀ ਡਿਊਰਿੰਗ ਡਿਊਰਿੰਗ ਜਿਹੜਾ ਜਿਹੜਾ ਹੁਣ ਇੰਕਾਊਂਟਰ ਹੋਇਆ ਸਰ ਇਹਦੇ ਵਿੱਚ ਵਿਸ਼ਾਲ ਵੀ ਸੀ ਨਾਲ ਨਹੀਂ ਇਹਦੇ ਸਿਰਫ ਮੋਹਿਤ ਨੂੰ ਹੀ ਪੁਲਿਸ ਪਾਰਟੀ ਲੈ ਕੇ ਗਈ ਸੀ ਜੀ ਤੇ ਮੋਹਿਤ ਦੇ ਨਿਸ਼ਾਨਦੇਹੀ ਤੇ ਹੀ ਰਿਕਵਰ ਕਰਨਗੇ ਸੀ ਸਰ ਸਰ ਪਿਸਤਲ ਪਹਿਲਾਂ ਰਿਕਵਰ ਹੋਇਆ ਕੇ ਬਾਅਦ ਚ ਪਿਸਤਲ ਪਿਸਤਲ ਦੇਖੋ ਇਹਨੇ ਪਿਸਤਲ ਜਰੋ ਜੋ ਇੱਕ ਪ੍ਰोसीजर ਹੁੰਦਾ ਆ ਜਿਹੜੇ ਜਿਹੜੇ ਚੀਜ਼ ਲੁਪਾਈ ਹੁੰਦੀ ਆ ਉਹਨੇ ਪਿਸਤਲ ਰਿਕਵਰ ਕਰਕੇ ਦੇਣਾ ਇੰਨੇ ਪਿਸਤਲ ਰਿਕਵਰ ਕਰਦੇ ਹੀ ਨਾਲ ਹੀ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤਾ ਸਰ ਜਿਹੜਾ ਪੁਲਿਸ ਮੈਨ ਜਖਮੀ ਹੋਇਆ ਉਹਦੇ ਕੀ ਹਾਲਾਤ ਉਹ ਠੀਕ ਆ ਜੀ ਆਪਣਾ ਉਹਨੂੰ ਹਸਪਤਾਲ ਮਿਲ ਰਹੀ ਆ ਔਰ ਸਾਰਾ ਐਕਸਾਮ ਵੀ ਹੋ ਰਿਹਾ ਡਾਕਟਰ ਸਾਹਿਬ ਉਹਨੂੰ ਦੇਖ ਰਹੇ ਆ ਉਹ ਵੀ ਸੀਰੀਅਸਲੀ ਇੰਜਰਡ ਹੈ ਇਹਨੂੰ ਕਵਰ ਪਾਣਾ ਮੈਥੇ ਦੇ ਪੁਲਿਸ ਸਟੇਸ਼ਨ ਮੈਥੇ ਦੇ ਵਿੱਚ ਪੈਂਦਾ ਅਬਸਰ ਰੂਰਲ ਡਿਸਟ੍ਰਿਕਟ ਚ ਉੱਥੇ ਇਹ ਚੀਜ਼ ਹੋਈ ਜਾਂਦੀ ਪਹਿਲੇ ਕੋਈ ਸਰ ਇਹ ਤਕਰੀਬਨ ਸ਼ਾਮੀ ਕੋਈ 8:00 ਸਾਢੇ 7:30 8 ਦੇ ਵਿੱਚ ਐਗਜੈਕਟ ਟਾਈਮ ਮੈਂ ਤੁਹਾਨੂੰ ਦੱਸ ਦੂੰਗਾ ਪਰ 7:30 8:00 ਦੇ ਵਿੱਚ ਹੀ ਆ ਮੈਂ ਦੁਬਾਰਾ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਜਿਹੜੇ ਸ਼ਾਰਪੀ ਅਨਸਰ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੀਏ ਔਰ ਪੰਜਾਬ ਦੇ ਇੱਕ ਇੱਕ ਚੰਗਾ ਸਟੇਟ ਆ ਪੰਜਾਬ ਨੂੰ ਛਾਲ ਰੱਖੀਏ ਔਰ ਜੇਕਰ ਕੋਈ ਵੀ ਇਹਨਾਂ ਸ਼ਰਾਰਤੀ ਅੰਸਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਹੱਥ ਦੇ ਵਿੱਚ ਲਊਗਾ ਤੇ ਪੰਜਾਬ ਪੁਲਿਸ ਦਾ ਬੜਾ ਕਲੀਅਰ ਮੈਸੇਜ ਆ ਅਸੀਂ ਉਹਨੂੰ ਸ਼ਕਤੀ ਨਾਲ ਨਜਿੱਠਾਂਗੇ ਔਰ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੁੰਦਾ